ਕਰਤਾ ਕੈਦੀ ਹੈ 2019 ਦੇ ਕਦਮੀ ਵਿੱਚ ਲੁਧਿਆਣਾ ਜੇਲ੍ਹ ਵਿੱਚ ਪੰਦ ਹੈ ਜੇਲ੍ਹ ਡਿਪਾਰਟਮੈਂਟ ਵੱਲੋਂ ਸਾਨੂੰ ਇੱਕ ਇਤਲਾਹ ਦਿੱਤੀ ਗਈ ਸੀ 30 12 23 ਨੂੰ ਕਿ ਇਸ ਉਕਤ ਅਨਿਲ কুমার ਵੱਲੋਂ ਜੇਲ੍ਹ ਚ ਮੋਬਾਈਲ ਜਿਹੜਾ ਇਹ ਤੋਂ ਮਿਲਿਆ ਹੈ ਤੇ ਟੱਚ ਸਕਰੀਨ ਮੋਬਾਈਲ ਹੈ ਜਿਹੜਾ ਇਹਨੇ ਕੰਦ ਚ ਮਾਰ ਕੇ ਤੋੜਿਆ ਹੈ ਅਸੀਂ ਉਸ ਬੰਦੀ ਮਕਦਮਾ ਨੰਬਰ 714 ਮਿਤੀ 30 12 23 ਅੰਡਰ ਸੈਕਸ਼ਨ 52ਏ ਪ੍ਰਿਜ਼ਨ ਐਕਟ ਰਜਿਸਟਰ ਕੀਤਾ ਸੀ ਜਿਹਦੇ ਵਿੱਚ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਜਿਹੜਾ ਉਹ ਮੋਬਾਈਲ ਹੈ ਜਿਹੜਾ ਇਹਨਾਂ ਦਾ ਬੰਡ ਜਿਹੜਾ ਵਰਤਿਆ ਗਿਆ ਸੀ ਉਹ ਰਿਕਵਰ ਕਰ ਲਿਆ ਗਿਆ ਸੀ ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਸਬੰਧ ਵਿੱਚ ਜੇਲ੍ਹ ਡਿਪਾਰਟਮੈਂਟ ਨਾਲ ਗੱਲਬਾਤ ਤੋਂ ਇਹ ਗੱਲ ਸਾਹਮਣੇ ਆਈ ਕਿ ਇਸ ਨਾਲ ਜਿਹੜੇ ਇਹਨਾਂ ਨੇ ਕੋਈ ਉੱਥੇ ਜੇਲ੍ਹ ਦੇ ਵਿੱਚ ਬੈਰਕ ਦੇ ਵਿੱਚ ਕੋਈ ਵੀਡੀਓ ਬਣਾਈ ਹੈ ਜਿਹੜੀ ਵਾਇਰਲ ਹੋਈ ਹੈ ਉਹਦੇ ਚ ਉਹਨਾਂ ਨੇ ਜਿਹੜੇ 10 ਹੋਰ ਦੋਸ਼ੀ ਨੇ ਉਹਨਾਂ ਦੇ ਸਬੰਧ ਵਿੱਚ ਜਿਹੜਾ ਸਾਨੂੰ ਲਿਖਤੀ ਤੌਰ ਤੇ ਜੇਲ੍ਹ ਵਿਭਾਗ ਨੂੰ ਭੇਜਿਆ ਗਿਆ ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜੀ ਜੋ ਕਾਨੂੰਨੀ ਪ੍ਰੋਸੈਸ ਹੈ ਸਾਡਾ ਉਹ ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਐਕਸ਼ਨ ਲੈ ਰਹੇ ਹਾਂ ਤੇ ਜਿਹੜਾ ਮਕਦਮਾ ਮਕਦਮਾ ਨੰਬਰ 714 ਆਲਰੇਡੀ ਰਜਿਸਟਰਡ ਹੈ ਉਹਦੇ ਵਿੱਚ ਜਿਹੜੇ ਇਹ ਜਿਹੜੇ 10 ਹੋਰ ਮਲਜਮਾਂ ਜਿਨ੍ਹਾਂ ਦੇ ਨਾਮ ਗੁਰਜੰਟ ਸਿੰਘ ਕਰਨਜੋਤ ਸਿੰਘ ਸਰਬਜੀਤ ਸਿੰਘ ਸਤਕਾਰ ਸਿੰਘ ਹਰਮਨਦੀਪ ਸਿੰਘ ਹਰਵਿੰਦਰ ਸਿੰਘ ਤੀਦਾਰ ਸਿੰਘ ਕੈਦੀ ਸ਼ੁਭਮ ਅਵਲਤੀ ਸਾਧਨਪ੍ਰੀਤ ਵਗੈਰਾ ਇਹਨਾਂ ਦੇ ਨਾਮ ਨੇ ਇਹਨਾਂ ਨੂੰ ਵੀ ਅ ਹਸਬਾਬ ਤੱਕ ਕਾਨੂੰਨ ਦੇ ਮੁਤਾਬਕ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਮਕੱਦਮੇ ਦੀ ਤਫ਼ਤੀਸ਼ ਜਿਹੜੀ ਹੈਗੀ ਆ ਉਹ ਮੁਖ ਅਫਸਰ ਡਿਵੀਜ਼ਨ ਨੰਬਰ 7 ਤੋਂ ਬੰਨੋ ਅਮਲ ਚ ਲੈਂਦੀ ਜਾ ਰਹੀ ਹੈ ਹੋਰ ਵੀ ਜੇ ਕੋਈ ਗੱਲ ਸਾਹਮਣੇ ਆਈ ਤਾਂ ਜਿਹੜੀ ਉਹ ਵੀ ਤੁਹਾਨੂੰ ਟਾਈਮ ਟੂ ਟਾਈਮ ਕਨਵੇ ਕਰ ਦਿੱਤੀ ਜਾਵੇ ਇੱਕ ਕੈਦੀ ਜਿਹੜਾ ਜਮਨਾ ਨਗਰ ਦਾ ਕੈਦੀ ਹੈ 2019 ਦੇ ਮਕਦਮੇ ਵਿੱਚ ਲੁਧਿਆਣਾ ਜੇਲ੍ਹ ਵਿੱਚ ਪੰਦ ਹੈ ਜੇਲ੍ਹ ਡਿਪਾਰਟਮੈਂਟ ਵੱਲੋਂ ਸਾਨੂੰ ਇੱਕ ਇਤਲਾਹ ਦਿੱਤੀ ਗਈ ਸੀ 30 12 ਤੇ ਇਹਨੂੰ ਕਿ ਇਸ ਉਕਤ ਅਨਿਲ কুমার ਵੱਲੋਂ ਜੇਲ੍ਹ ਚ ਮੋਬਾਈਲ ਜਿਹੜਾ ਇਹ ਤੋਂ ਮਿਲਿਆ ਹੈ ਤੇ ਟੱਚ ਸਕਰੀਨ ਮੋਬਾਈਲ ਹੈ ਜਿਹੜਾ ਇਹਨੇ ਕੰਦ ਚ ਮਾਰ ਕੇ ਤੋੜਿਆ ਅਸੀਂ ਉਸ ਸੰਬੰਧੀ ਮੁਕੱਦਮਾ ਨੰਬਰ 714 ਮਿਤੀ 30 12 23 ਅੰਡਰ ਸੈਕਸ਼ਨ 52 ए प्रिजन एक्ट ਰਜਿਸਟਰ ਕੀਤਾ ਸੀ ਜਿਹਦੇ ਵਿੱਚ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਜਿਹੜਾ ਉਹ ਮੋਬਾਈਲ ਹੈ ਜਿਹੜਾ ਇਹਨਾਂ ਨੂੰ ਜਿਹੜਾ ਵਰਤਿਆ ਗਿਆ ਸੀ ਉਹ ਰਿਕਵਰ ਕਰ ਲਿਆ ਗਿਆ ਸੀ ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਸਬੰਧ ਵਿੱਚ ਜੇਲ੍ਹ ਡਿਪਾਰਟਮੈਂਟ ਨਾਲ ਗੱਲਬਾਤ ਤੋਂ ਇਹ ਗੱਲ ਸਾਹਮਣੇ ਆਈ ਕੇਸ ਨਾਲ ਜਿਹੜੇ ਇਹਨਾਂ ਨੇ ਕੋਈ ਉੱਥੇ ਜੇਲ੍ਹ ਦੇ ਵਿੱਚ ਬੈਰਕ ਦੇ ਵਿੱਚ ਕੋਈ ਵੀਡੀਓ ਬਣਾਈ ਹੈ ਜਿਹੜੀ ਵਾਇਰਲ ਹੋਈ ਹੈ ਉਹਦੇ ਚ ਉਹਨਾਂ ਨੇ ਜਿਹੜੇ 10 ਹੋਰ ਦੋਸ਼ੀ ਨੇ ਉਨ੍ਹਾਂ ਦੇ ਸਬੰਧ ਵਿੱਚ ਜਿਹੜਾ ਸਾਨੂੰ ਲਿਖਤੀ ਤੌਰ ਤੇ ਜੇਲ੍ਹ ਵਿਭਾਗ ਵੱਲੋਂ ਭੇਜਿਆ ਗਿਆ ਅਸੀਂ ਉਨ੍ਹਾਂ ਦੇ ਖਿਲਾਫ ਵੀ ਜਿਹੜੀ ਜੋ ਕਾਨੂੰਨੀ ਪ੍ਰੋਸੈਸ ਹੈ ਸਾਡਾ ਉਸ ਵੀ ਉਨ੍ਹਾਂ ਦੇ ਖਿਲਾਫ ਕਾਨੂੰਨੀ ਐਕਸ਼ਨ ਲੈ ਰਹੇ ਹਾਂ ਤੇ ਜਿਹੜਾ ਮੁਕੱਦਮਾ ਮੁਕੱਦਮਾ ਨੰਬਰ 714 ਆਲਰੇਡੀ ਰਜਿਸਟਰਡ ਹੈ ਉਹਦੇ ਵਿੱਚ ਜਿਹੜੇ ਇਹ ਜਿਹੜੇ 10 ਹੋਰ ਮੁਲਜ਼ਮਾਂ ਜਿਨ੍ਹਾਂ ਦੇ ਨਾਮ ਗੁਰਜੰਟ ਸਿੰਘ ਕਰਨਜੋਤ ਸਿੰਘ ਸਰਬਜੀਤ ਸਿੰਘ ਸਤਕਾਰ ਸਿੰਘ ਹਰਮਨਦੀਪ ਸਿੰਘ ਹਰਵਿੰਦਰ ਸਿੰਘ ਦਿਦਾਰ ਸਿੰਘ ਕੈਦੀ ਸ਼ੁਭਮ ਹਵਲਤੀ ਸਾਹਿਬਨ ਪ੍ਰੀਤ ਬਗਾਰਾ ਇਹਨਾਂ ਦੇ ਨਾਂ ਨੇ ਇਹਨਾਂ ਨੂੰ ਵੀ ਅਸੀਂ ਹਸਬਾਬ ਤੱਕ ਕਾਨੂੰਨ ਦੇ ਮਤਲਬ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਮਕਾਦਮੇ ਦੀ ਤਫਤੀਸ਼ ਜਿਹੜੀ ਹੈਗੀ ਆ ਉਹ ਮੁਖ ਅਫਸਰ ਡਿਵੀਜ਼ਨ ਨੰਬਰ 7 ਤੋਂ ਬੰਨੋ ਅਮਲ ਚੱਲਦੀ ਜਾ ਰਹੀ ਹੈ ਹੋਰ ਵੀ ਜੇ ਕੋਈ ਗੱਲ ਸਾਹਮਣੇ ਆਈ ਤਾਂ ਜਿਹੜੀ ਉਹ ਵੀ ਤੁਹਾਨੂੰ ਟਾਈਮ ਟੂ ਟਾਈਮ ਕਨਵੇ ਕਰ ਦਿੱਤੀ ਜਾਵੇ ਇੱਕ ਕੈਦੀ ਜਿਹੜਾ ਜਮਨਾ ਨਗਰ ਦਾ ਕੈਦੀ ਹੈ 2019 ਦੇ ਮਾਮਲੇ ਵਿੱਚ ਲੁਧਿਆਣਾ ਜੇਲ੍ਹ ਵਿੱਚ ਬੰਦ ਹੈ ਜੇਲ੍ਹ ਡਿਪਾਰਟਮੈਂਟ ਵੱਲੋਂ ਸਾਨੂੰ ਇੱਕ ਇਤਲਾਹ ਦਿੱਤੀ ਗਈ ਸੀ 30 12 23 ਨੂੰ ਕਿ ਇਸ ਉਕਤ ਅਨਿਲ ਕੁਮਾਰ ਵੱਲੋਂ ਜੇਲ੍ਹ ਚ ਮੋਬਾਈਲ ਜਿਹੜਾ ਇਹ ਤੋਂ ਮਿਲਿਆ ਹੈ ਇਹ ਟੱਚ ਸਕ੍ਰੀਨ ਮੋਬਾਈਲ ਹੈ ਜਿਹੜਾ ਇਹਨੇ ਕੰਦ ਵਿੱਚ ਮਾਰ ਕੇ ਤੋੜਿਆ ਅਸੀਂ ਉਸ ਸੰਬੰਧੀ ਮੁਕੱਦਮਾ ਨੰਬਰ 714 ਮਿਤੀ 30 12 23 ਅੰਡਰ ਸੈਕਸ਼ਨ 52ਏ ਪ੍ਰਿਜ਼ਨ ਐਕਟ ਰਜਿਸਟਰ ਕੀਤਾ ਸੀ ਜਿਹਦੇ ਵਿੱਚ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਜਿਹੜਾ ਉਹ ਮੋਬਾਈਲ ਹੈ ਜਿਹੜਾ ਇਹਨਾਂ ਨੂੰ ਜਿਹੜਾ ਵਰਤਿਆ ਗਿਆ ਸੀ ਉਹ ਰਿਕਵਰ ਕਰ ਲਿਆ ਗਿਆ ਸੀ ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ